ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਹੈ। ਧੰਨ ਬਾਬਾ ਬੁੱਢਾ ਜੀ ਬਿਰਾਜਮਾਨ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹ ਵੀ ਆਸਣ ਵਿਛਾ ਕੇ ਉੱਤੇ ਬਿਰਾਜਮਾਨ ਕੀਤਾ ਹੈ ਸੱਚੇ ਪਾਤਸ਼ਾਹ ਜੀ ਨੂੰ। ਧੰਨ ਭਾਈ ਬਾਲਾ ਜੀ ਨੂੰ ਵੀ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੋਇਆ ਹੈ। ਗੁਰੂ ਜੀ ਦੇ ਪਿਆਰੇ ਸਿੱਖ ਭਾਈ ਪਾਰੋ ਜੀ, ਭਾਈ ਤਿੰਗਾ ਜੀ, ਭਾਈ ਜੁਲਕਾ ਜੀ ਅਤੇ ਭਾਈ ਜੀਵਾ ਜੀ, ਜਿਹੜਾ ਗੁਰੂ ਸਾਹਿਬ ਦੇ ਲੰਗਰ ਸਜਾਉਂਦੇ ਸਨ, ਉਹ ਹਾਜ਼ਰ ਨੇ। ਭਾਈ ਪੈੜਾ ਮੁਖਾ ਹਾਜ਼ਰ ਹੈ ਜਨਮ ਕਥਾ ਨੂੰ ਲਿਖਣ ਦੇ ਲਈ। ਕਾਗਜ਼ ਕਲਮ ਦਵਾਤ ਲੈ ਕੇ, ਸਾਰੀ ਸਮੱਗਰੀ ਲੈ ਕੇ ਹਾਜ਼ਰ ਬੈਠਾ ਹੈ। ਸਤਿਗੁਰੂ ਜੀ ਤੋਂ ਇਜਾਜ਼ਤ ਲੈਣ ਲਈ ਧੰਨ ਭਾਈ ਬਾਲਾ ਜੀ ਨੇ, ਕਿਉਂਕਿ ਦੀਵਾਨ ਖਚਾ ਖਚ ਭਰਿਆ ਹੋਇਆ ਸੀ ਸੰਗਤ ਦੇ ਨਾਲ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਸਭ ਹਾਜ਼ਰ ਸਨ। ਸੰਗਤ ਦੇ ਵਿਚਕਾਰੋਂ ਦੀ ਰਸਤਾ ਸੀ ਮੱਥਾ ਟੇਕਣ ਦੇ ਲਈ। ਸੋ ਜਿਵੇਂ ਹੀ ਸਮੂਹ ਸੰਗਤਾਂ ਹਾਜ਼ਰ ਹੋ ਗਈਆਂ, ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਇਜਾਜ਼ਤ ਮੰਗਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਤਾਂ ਕਿ ਮੈਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਜਨਮ ਕਥਾ ਹੈ ਉਸ ਨੂੰ ਸਰਵਣ ਕਰਾਵਾਂ। ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਜਨਮ ਕਥਾ ਇਉਂ ਸਰਵਣ ਕਰਾਉਣ ਲੱਗੇ। ਧੰਨ ਭਾਈ ਬਾਲਾ ਜੀ ਨੇ ਆਖਿਆ ਕਿ ਹੇ ਸਤਿਗੁਰੂ ਜੀ, ਆਪ ਜੀ ਨੇ ਪ੍ਰਸੰਗ ਸਰਵਣ ਕਰ ਲਿਆ ਹੈ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਮਸੀਤ ਵਿੱਚ ਗਏ, ਉੱਥੇ ਉਹਨਾਂ ਦੇ ਨਾਲ ਨਮਾਜ਼ ਤਾਂ ਕੀ ਪੜ੍ਹਨੀ ਸੀ, ਉਹਨਾਂ ਨੂੰ ਸੱਚੀ ਸੁੱਚੀ ਨਮਾਜ਼ ਦੱਸ ਆਏ ਵੀ ਇਸ ਤਰ੍ਹਾਂ ਪੜ੍ਹੀ ਦੀ ਹੈ ਕਿ ਤੁਸੀਂ ਤਨ ਤੌਰ 'ਤੇ ਜਦੋਂ ਨਮਾਜ਼ ਪੜ੍ਹੋਗੇ ਤਾਂ ਵੱਖਰੀ ਗੱਲ ਹੈ, ਪਰ ਜਿੰਨੀ ਦੇਰ ਤੱਕ ਮਨ ਨਾਲ ਇਕਾਗਰ ਨਹੀਂ ਹੁੰਦਾ ਤਾਂ ਤਨ ਵੱਲੋਂ ਕੀਤਾ ਹੋਇਆ ਕਰਮ ਉਹ ਸਾਰਥਕ ਨਹੀਂ ਹੈ, ਉਹਦਾ ਕੋਈ ਲਾਭ ਨਹੀਂ ਹੈ। ਤੇ ਮੰਨ ਗਏ। ਗੁਰੂ ਜੀ ਨੇ ਸਮਝਾਇਆ ਕਿ ਨਵਾਬ ਜੀ, ਤੁਸੀਂ ਕੰਧਾਰ ਵਿੱਚ ਘੋੜੇ ਖਰੀਦ ਰਹੇ ਸੀ। ਕਾਜੀ ਨੂੰ ਸਮਝਾਉਣਾ ਕੀਤਾ ਕਿ ਤੁਸੀਂ ਤਾਜੀ ਜੋ ਘਰੇ ਘੋੜੀ ਸੂਈ ਹੋਈ ਸੀ ਤੇ ਉਹਦੇ ਪਿੱਛੇ ਖਾਤਾ ਸੀ, ਉਹ ਖਾਤੇ ਵਿੱਚ ਤੁਹਾਡਾ ਮਨ ਸੀਗਾ ਕਿ ਘੋੜੀ ਦਾ ਵਛੇਰਾ ਕਿਤੇ ਖਾਤੇ ਵਿੱਚ ਨਾ ਡਿੱਗ ਪਵੇ।
ਤੇ ਮਨ ਤੁਹਾਡਾ ਉੱਥੇ ਸੀ ਪਰ ਸਰੀਰ ਦੇ ਨਾਲ ਨਮਾਜ਼ ਪੜ੍ਹ ਰਹੇ ਸੀ, ਸੋ ਨਮਾਜ਼ ਦਾ ਫਿਰ ਕੋਈ ਲਾਭ ਨਹੀਂ ਹੈ। ਇਹ ਮੰਨ ਗਏ ਇਸ ਗੱਲ ਨੂੰ ਕਿ ਸਤਿਗੁਰੂ ਜੀ ਤੋਂ ਉਪਦੇਸ਼ ਮੰਗਿਆ, ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ, ਸਤਿਨਾਮ ਦਾ ਸਿਮਰਨ ਕਰਾਇਆ ਕਿ ਭਾਈ ਜਪੋ, ਵੰਡ ਕੇ ਛਕੋ, ਕਿਰਤ ਕਰੋ, ਸੱਚਾ ਸੁੱਚਾ ਲੋਕਾਂ ਨੂੰ ਇਨਸਾਫ ਦਿਓ। ਸਤਿਗੁਰੂ ਜੀ ਨੇ ਇਸ ਤਰ੍ਹਾਂ ਦਾ ਉਪਦੇਸ਼ ਦੇ ਕੇ ਵਾਪਸ ਘਰੇ ਸੁਲਤਾਨਪੁਰ ਲੋਧੀ ਆਏ, ਪਰਿਵਾਰ ਵਿੱਚ ਖੁਸ਼ੀਆਂ ਹੋਈਆਂ। ਸੋ ਅੱਜ ਜੋ ਪ੍ਰਸੰਗ ਆ ਰਿਹਾ ਹੈ ਕਿ ਭਾਈ ਮੂਲਾ ਚੰਦ ਤੇ ਬੇਬੇ ਚੰਦੋ ਰਾਣੀ ਉਹ ਆ ਰਹੇ ਨੇ ਕੁੜਮਾਚਾਰੀ ਦੇ ਵਿੱਚ, ਕਿ ਇੱਥੇ ਆ ਕੇ ਕਿਵੇਂ ਭਾਈਆ ਜੈ ਰਾਮ ਜੀ ਦੇ ਨਾਲ, ਬੇਬੇ ਨਾਨਕੀ ਜੀ ਦੇ ਨਾਲ ਤੇ ਉਹਨਾਂ ਦੀ ਆਪਣੀ ਸੁਪੁੱਤਰੀ ਬੀਬੀ ਸੁਲੱਖਣੀ ਦੇ ਨਾਲ ਕੀ ਗੱਲਬਾਤ ਹੁੰਦੀ ਹੈ, ਉਹ ਮੈਂ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ। ਸਤਿਗੁਰੂ ਜੀ ਤੋਂ ਇਜਾਜ਼ਤ ਲੈ ਕੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਗੁਰੂ ਜੀ ਆਪਣੀ ਭੈਣ ਦੇ ਘਰ ਬੈਠੇ ਹੋਏ ਸਨ ਤੇ ਲਿਬਾਸ ਫਕੀਰਾਂ ਵਾਲਾ ਹੀ ਸੀ। ਇੰਨੇ ਨੂੰ ਭਾਈ ਮੂਲਾ ਜੀ ਜੋ ਸਹੁਰਾ ਜੀ ਸਨ, ਬੇਬੇ ਚੰਦੋ ਰਾਣੀ ਜੀ ਜੋ ਗੁਰੂ ਜੀ ਦੇ ਸੱਸ ਸਨ, ਦੋਨੋਂ ਜਣੇ ਆ ਗਏ ਤੇ ਕਹਿਣ ਲੱਗੇ, ਧਰ ਕਰ ਭੇਖ ਦਿਖਾਵਈ, ਸਾਧ ਬਨਿਓ ਜਗ ਮਾਹੇ। ਉਬੈ ਆਤਮਜ ਭਾਰ ਜਾ, ਕਹੋ ਕਿਹ ਭਾਂਤ ਬਿਤਾਹੇ। ਭਾਈ ਮੂਲਾ ਜੀ ਕਹਿਣ ਲੱਗੇ ਕਿ ਭੇਖ ਧਾਰ ਕੇ ਜਗਤ ਵਿੱਚ ਸਾਧ ਬਣਿਆ ਫਿਰਦਾ ਹੈ, ਤੇਰੇ ਦੋ ਪੁੱਤਰਾਂ ਤੇ ਇਸਤਰੀ ਦਾ ਨਿਰਵਾਹ ਕਿਸ ਤਰ੍ਹਾਂ ਹੋਵੇਗਾ? ਸਾਨੂੰ ਦੁੱਖ ਦੇਣ ਲਈ ਹੀ ਜਨਮ ਧਾਰਿਆ ਸਾਈ। ਜੇ ਫਕੀਰ ਹੀ ਹੋਣਾ ਸੀ ਤਾਂ ਵਿਆਹ ਨਹੀਂ ਸੀ ਕਰਾਉਣਾ, ਜਿਹੜਾ ਧਨ ਸੀ ਉਹ ਵੀ ਸਾਰਾ ਉਜਾੜ ਦਿੱਤਾ ਹੈ। ਜੇ ਹੁੰਦਾ ਪੁੱਤਰਾਂ ਦੇ ਕੰਮ ਤਾਂ ਆਉਂਦਾ। ਸੱਸ ਚੰਦੋ ਰਾਣੀ ਜੀ ਕਹਿਣ ਲੱਗੀ ਕਿ ਤੈਨੂੰ ਪਰਮੇਸ਼ਰ ਦਾ ਕੋਈ ਡਰ ਹੀ ਨਹੀਂ, ਨਿੱਕੇ ਨਿੱਕੇ ਬਾਲ ਬੱਚੇ ਛੱਡੇ ਤੇ ਸਾਧ ਹੋ ਗਿਆ ਹੈ, ਕੀ ਤੈਨੂੰ ਦਇਆ ਨਹੀਂ ਆਉਂਦੀ? ਚੰਗਾ ਭਲਾ ਕੰਮ ਕਾਰੇ ਲੱਗਾ ਹੋਇਆ ਸੈ, ਛੱਡ ਕੇ ਫਕੀਰ ਬਣ ਗਿਆ ਹੈ।
ਚੰਗੀਆਂ ਸੇਜਾਂ ਤੇ ਸੌਂਦਾ ਸੀ, ਹੁਣ ਮਸਾਣਾਂ ਵਿੱਚ ਮੜੀਆਂ ਵਿੱਚ ਬੈਠਾ ਰਹਿੰਦਾ ਹੈ। ਤਦ ਗੁਰੂ ਜੀ ਨੇ ਉਚਾਰਿਆ, ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਮਿਲ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਲਿਖ ਨਾਉ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸੈ ਮਾਣਾ, ਉਠ ਚੱਲਣਾ ਕਸਮੈ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਕਰ ਛੱਜਣੈ ਰਹੈ ਨਾ ਕੋਈ। ਕਿਛ ਖਾਜੈ ਕਿਛ ਧਰ ਜਾਈਐ, ਜੇ ਬਾਹੁੜ ਦੁਨੀਆ ਆਈਐ। ਸਚ ਕਾਇਆ ਪਟ ਹੰਢਾਈ, ਫਰਮਾਇਸ਼ ਬਹੁਤ ਚਲਾਏ। ਪੈ ਸੇਜ ਸੁਖਾਲੀ ਸੋਵੈ, ਹੱਥੀ ਪਾਉਂਦੀ ਕਾਹੇ ਰੋਵੈ। ਕਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰਨ ਨਾ ਜਾਈ। ਪਉ ਬੇੜਾ ਜੀਉ ਚੜਾਊ, ਕਹੋ ਨਾਨਕ ਦੇਵੈ ਕਾਹੋ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੜੇ ਸਤਿਕਾਰ ਸਹਿਤ ਆਪਣੇ ਸਹੁਰਾ ਸਾਹਿਬ ਜੀ ਦਾ ਸਤਿਕਾਰ ਕੀਤਾ। ਉਪਰੰਤ ਗੁਰਬਾਣੀ ਉਚਾਰਨ ਤੋਂ ਬਾਅਦ ਜੋ ਮਾਰੂ ਰਾਗ ਵਿੱਚ ਉਚਾਰਨ ਕੀਤਾ ਸ਼ਬਦ, ਸਤਿਗੁਰੂ ਜੀ ਨੇ ਸਮਝਾਇਆ ਕਿ ਮਾਇਆ ਨੇ ਜਗਤ ਦੇ ਪ੍ਰਾਣੀਆਂ ਨੂੰ ਦੀ ਮੱਤ ਭੁਲਾ ਦਿੱਤੀ ਹੈ। ਇਹ ਨਹੀਂ ਸਮਝਦੇ ਕਿ ਪਰਮੇਸ਼ਰ ਦੇ ਹੁਕਮ ਅੱਗੇ ਠਹਿਰਿਆ ਨਹੀਂ ਜਾਣਾ। ਸੇਜਾਂ ਸਵਾਦਲੇ ਖਾਣੇ ਤੇ ਘਰ ਸਭਨਾਂ ਨੂੰ ਛੱਡ ਕੇ ਤੁਰ ਜਾਣਾ ਹੈ। ਚੰਗੇ ਚੰਗੇ ਕੱਪੜੇ ਪਾਉਣੇ, ਹੁਕਮ ਚਲਾਉਣੇ ਬਿਨਾਂ ਨਾਮ ਦੇ ਵਿਅਰਥ ਹਨ। ਗ੍ਰਹਿਸਤ ਘੁੰਮਣ ਵਾਣੀ ਦੇ ਵਿੱਚ ਜੋ ਪੱਥਰਵਤ ਬੱਜਰ ਪਾਪੀ ਜੀਵ ਪੈਂਦੇ ਹਨ, ਉਹ ਮੁੜ ਕੇ ਨਿਕਲ ਨਹੀਂ ਸਕਦੇ।
ਇਸ ਲਈ ਪਰਮੇਸ਼ਰ ਦੇ ਨਾਮ ਦਾ ਬੇੜਾ ਬਣਾਉਣਾ ਚਾਹੀਏ, ਪਰ ਇਹ ਦਰਜਾ ਵੀ ਕਿਸੇ ਨੂੰ ਹੀ ਪ੍ਰਾਪਤ ਹੁੰਦਾ ਹੈ। ਇਹ ਸ਼ਬਦ ਭਾਵੇਂ ਸਿੱਖਿਆਦਾਇਕ ਸੀ, ਪਰ ਜਿਵੇਂ ਸੂਮ ਨੂੰ ਵੀ ਕਿਤਨੀ ਵੀ ਸਿੱਖਿਆ ਦੇਵੀਏ ਤਦ ਵੀ ਉਹ ਧਨ ਦਾ ਤਿਆਗ ਨਹੀਂ ਕਰਦਾ। ਇਸੇ ਤਰ੍ਹਾਂ ਭਾਈ ਮੂਲੇ ਤੇ ਬੀਬੀ ਚੰਦੋ ਰਾਣੀ ਨੂੰ ਵੀ ਕੁਝ ਅਸਰ ਨਾ ਹੋਇਆ ਤੇ ਚੰਦੋ ਕਹਿਣ ਲੱਗੀ, ਜੇ ਇਹੋ ਹੀ ਗੱਲ ਸੀ ਤਾਂ ਪਹਿਲੇ ਵਿਚਾਰ ਕਰ ਲੈਣੀ ਸੀ। ਮਾਲੂਮ ਹੁੰਦਾ ਹੈ ਕਿ ਘਰ ਦਾ ਖਰਚ ਬੜਾ ਬਹੁਤ ਜ਼ਿਆਦਾ ਹੈ ਤੇ ਬਹੁਤਾ ਸਮਝ ਕੇ ਫਕੀਰੀ ਧਾਰਨ ਕਰ ਲੀਤੀ ਹੈ। ਜੇ ਮੈਨੂੰ ਪਤਾ ਹੁੰਦਾ ਮੇਰੀ ਧੀ ਨੂੰ ਇਹੋ ਜਿਹੇ ਦੁੱਖ ਦੇਣੇ ਹਨ ਤਾਂ ਮੈਂ ਵਿਆਹ ਹੀ ਨਾ ਕਰਦੀ। ਇਹ ਛੋਟੇ ਛੋਟੇ ਬੱਚੇ ਕੀ ਕਰਨਗੇ? ਦੇਖ, ਪੁੱਤਰਨ ਕੇ ਹਿਤ ਨਰ ਸਭੈ ਕਰੇ ਅਨਕ ਪਰਿਆਸ, ਤਿਨ ਕੋ ਅਬਹਿ ਅਸਾਥ ਕਰ ਸਾਧ ਬਣਾ ਦੁਖ ਰਾਸ। ਗੁਰੂ ਨਾਨਕ ਸਾਹਿਬ ਜੀ ਨੂੰ ਬੀਬੀ ਚੰਦੋ ਰਾਣੀ ਜੀ ਕਹਿਣ ਲੱਗੇ, ਪੁੱਤਰਾਂ ਲਈ ਜੋ ਕੁਝ ਨਹੀਂ ਕਰਨਾ ਸੋ ਵੀ ਕਰੀਦਾ ਹੈ, ਪਰ ਤੂੰ ਉਹਨਾਂ ਨੂੰ ਛੱਡ ਕੇ ਸਾਧ ਬਣ ਗਿਆ ਹੈ। ਜਿਹੜਾ ਬਾਕੀ ਰੁਪਇਆ ਰਹਿੰਦਾ ਹੈ ਉਹ ਤਾਂ ਇਸਤਰੀ ਨੂੰ ਦਵਾ ਦਵਾ ਦੇ। ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਪਾਸ ਬੈਠੇ ਚੁੱਪ ਕੀਤੇ ਸੁਣਦੇ ਰਹੇ। ਇੰਨੇ ਨੂੰ ਦੌਲਤ ਖਾਂ ਦਾ ਨੌਕਰ ਤਿੰਨ ਸੌ ਤੀਹ ਰੁਪਏ ਲੈ ਕੇ ਜੈ ਰਾਮ ਜੀ ਨੂੰ ਦੇ ਗਿਆ ਤੇ ਉਹਨਾਂ ਨੇ ਉਸੇ ਵੇਲੇ ਸ੍ਰੀ ਸੁਲੱਖਣੀ ਜੀ ਨੂੰ ਦੇ ਦਿੱਤੇ ਔਰ ਬਾਕੀ ਦੇ ਅੱਧੇ ਨਵਾਬ ਨੇ ਫਕੀਰਾਂ ਨੂੰ ਵੰਡ ਦਿੱਤੇ। ਇੱਧਰ ਇਸੇ ਝਗੜੇ ਵਿੱਚ ਸਾਰਾ ਦਿਨ ਬੀਤ ਗਿਆ। ਅਗਲੇ ਦਿਨ ਗੁਰੂ ਜੀ ਸਵੇਰੇ ਘਰੋਂ ਹੀ ਨਿਕਲ ਗਏ ਤੇ ਵੇਈਂ ਵਿੱਚ ਇਸ਼ਨਾਨ ਕਰਕੇ ਉਜਾੜ ਬੀਆਬਾਨ ਜੰਗਲ ਵਿੱਚ ਜਾ ਬੈਠੇ। ਫਿਰ ਦਿਨ ਰਾਤ ਬਾਹਰ ਹੀ ਰਹਿਣ ਲੱਗ ਪਏ। ਇੱਧਰ ਭਾਈ ਮੂਲਾ ਜੀ ਜੈ ਰਾਮ ਜੀ ਨੂੰ ਕਹਿਣ ਲੱਗੇ, ਹੁਣ ਸ੍ਰੀ ਸੁਲੱਖਣੀ ਦਾ ਇੱਥੇ ਰਹਿਣਾ ਠੀਕ ਨਹੀਂ, ਅਸੀਂ ਆਪਣੇ ਘਰ ਲੈ ਜਾਂਦੇ ਹਾਂ। ਬੇਬੇ ਨਾਨਕੀ ਜੀ ਨੇ ਕਿਹਾ ਕਿ ਇੱਕ ਭਰਾ ਹੀ ਭਰਾ ਜੀ ਚਲੇ ਗਏ ਹਨ ਤੇ ਦੂਜਾ ਜੇ ਭਰਜਾਈ ਵੀ ਚਲੀ ਗਈ ਤਾਂ ਮੈਨੂੰ ਬੜੀ ਉਦਾਸੀ ਹੋਵੇਗੀ।
ਇਸ ਲਈ ਇੱਥੇ ਹੀ ਰਹਿਣ ਦਿਓ। ਪਰ ਚੰਦੋ ਰਾਣੀ ਨੇ ਕਿਹਾ, ਨਹੀਂ, ਇੱਥੇ ਕਿਸ ਦੇ ਆਸਰੇ ਰਹੇਗੀ ਤੇ ਕੌਣ ਦੁੱਖ ਵੰਡਾਵੇਗਾ? ਬਸ ਆਪਣੇ ਘਰ ਲੈ ਜਾਵਾਂਗੀ ਕਿ ਜੋ ਇਸ ਦੇ ਭਾਅ ਪਈ ਸੋ ਕੱਟੇਗੀ। ਬੇਬੇ ਨਾਨਕੀ ਜੀ ਕਹਿਣ ਲੱਗੇ, ਭਰਾਤਾ ਜੀ ਦੇ ਸਾਰੇ ਅਚਰਜ ਕੰਮ ਹਨ, ਇਹ ਕਿਸੇ ਜੀਵ ਦੇ ਕਰਤੱਵ ਨਹੀਂ, ਇਹਨਾਂ ਕੁਝ ਲੁਟਾ ਪੁਟਾ ਕੇ ਵੀ ਲੇਖੇ ਵਿੱਚ ਵਾਧਾ ਹੀ ਨਿਕਲਦਾ ਹੈ। ਸੋ ਤਿੰਨ ਦਿਨ ਲਈ ਨਦੀ ਵਿੱਚ ਗੁੰਮ ਰਹੇ ਤੇ ਮਸੀਤੇ ਅਚੰਭਾ ਹੀ ਦਿਖਾਇਆ ਹੈ। ਇਹਨਾਂ ਦੀ ਗਤ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਉਹਨਾਂ ਤੇ ਦੋਸ਼ ਆਰੋਪਣੇ ਠੀਕ ਨਹੀਂ ਹਨ, ਔਰ ਸਾਡਾ ਕੋਈ ਵੱਸ ਨਹੀਂ। ਤੂੰ ਭਰਜਾਈ ਨੂੰ ਛੱਡ ਜਾ, ਜੇ ਉਦਾਸ ਹੋਵੇਂਗੀ ਤਾਂ ਤਲਵੰਡੀ ਭੇਜ ਦੇਵਾਂਗੇ। ਪਰੰਤੂ ਚੰਦੋ ਰਾਣੀ ਤੇ ਭਾਈ ਮੂਲੇ ਨੇ ਇੱਕੋ ਨੰਨਾ ਹੀ ਵਾਚਿਆ। ਤਦ ਬੇਬੇ ਨਾਨਕੀ ਜੀ ਨੇ ਕਿਹਾ, ਦੋਹਰਾ ਸ੍ਰੀ ਚੰਦਰ ਕੋ ਛੋਰੀਏ ਲੈ ਜਾਵੋ ਤੇ ਮਾਤ, ਬਹੁ ਝਗੜੇ ਸੋ ਮਨ ਇਵ ਭੀ ਸਲਾਹ ਇਵ ਭਾਤ। ਭਾਵ ਸ੍ਰੀ ਚੰਦ ਜੀ ਕਹਿਣ ਲੱਗੇ ਕਿ ਸਾਡੇ ਪਿਤਾ ਜੀ ਹੁਣ ਸਾਨੂੰ ਛੱਡ ਕੇ ਜਾ ਰਹੇ ਨੇ, ਤੇ ਅੱਗੋਂ ਬੇਬੇ ਨਾਨਕੀ ਜੀ ਨੇ ਕਿਹਾ ਕਿ ਸ੍ਰੀ ਚੰਦ ਜੀ ਨੂੰ ਇੱਥੇ ਹੀ ਛੱਡ ਜਾਓ ਤਾਂ ਕਿ ਮੈਨੂੰ ਵੀ ਧਰਵਾਸਾ ਰਹੇ ਤੇ ਤੁਸੀਂ ਵੀ ਆਉਂਦੇ ਜਾਂਦੇ ਰਹੋਗੇ, ਖਬਰ ਸੁਰਤ ਮਿਲਦੀ ਰਹੇਗੀ। ਓੜ ਕੇ ਸਲਾਹ ਸੁਣ ਕੇ ਸ੍ਰੀ ਸੁਲੱਖਣੀ ਜੀ ਤਿਆਰ ਹੋਏ। ਨਨਾਣ ਨੂੰ ਬੜੇ ਪ੍ਰੇਮ ਨਾਲ ਮਿਲ ਕੇ ਵਿਦਿਆ ਹੋ ਗਈ। ਸ੍ਰੀ ਚੰਦਰ ਜੀ ਭੂਆ ਪਾਸ ਰਹਿਣ ਲੱਗੇ। ਸੋ ਇਸ ਤਰ੍ਹਾਂ ਸੁਲੱਖਣੀ ਜੀ ਬੀਬੇ ਜੀ ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਘਰੋਂ ਸਨ, ਸੋ ਆਪਣੀ ਮਾਤਾ ਬੀਬੀ ਚੰਦੋ ਰਾਣੀ ਦੇ ਨਾਲ ਵਾਪਸ ਆਪਣੇ ਪਿੰਡ ਚਲੇ ਗਏ ਤੇ ਸ੍ਰੀ ਚੰਦ ਜੀ ਬੇਬੇ ਨਾਨਕੀ ਜੀ ਪਾਸ ਰਹਿਣ ਲੱਗੇ। ਇਸ ਤਰ੍ਹਾਂ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਇਹ ਅਚਰਜ ਕੌਤਕ ਸਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਜੋ ਸੰਸਾਰੀ ਲੋਕਾਂ ਦੇ ਸਮਝ ਵਿੱਚ ਨਹੀਂ ਆਉਂਦੇ। ਸੋ ਇੱਥੇ ਹੀ ਮੈਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ। ਭਾਈ ਬਾਲਾ ਜੀ ਕਹਿਣ ਲੱਗੇ, ਅਗਲਾ ਪ੍ਰਸੰਗ ਜੋ ਤਲਵੰਡੀ ਤੋਂ ਭਾਈ ਮਰਦਾਨੇ ਨੇ ਆਉਣਾ ਹੈ, ਉਹ ਆ ਕੇ ਕਿਵੇਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚੇਗਾ, ਕੀ ਬੇਨਤੀਆਂ ਕਰੇਗਾ, ਸਤਿਗੁਰੂ ਜੀ ਕੀ ਸਮਝਾਉਣਗੇ, ਉਹ ਪ੍ਰਸੰਗ ਸਾਰਾ ਆਪ ਜੀ ਦੇ ਚਰਨਾਂ ਵਿੱਚ ਆਉਣ ਵਾਲੇ ਪ੍ਰਸੰਗ ਵਿੱਚ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ।
ਭਾਈ ਬਾਲਾ ਜੀ ਨੇ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ ਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਚੱਲ ਰਹੀ ਲੜੀਵਾਰ ਜਨਮ ਕਥਾ ਸਰਵਣ ਕਰਦੇ ਰਹੀਏ, ਹਿਰਦੇ 'ਚ ਵਸਾਈਏ, ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।